ਅਮਰ ਸ਼ਹੀਦ ਬਾਬਾ ਜੀਵਨ ਸਿੰਘ ਅਤੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨੌਜਵਾਨ ਭਾਰਤ ਸਭਾ ਵੱਲੋਂ ਪਿੰਡ ਦੀਪ ਸਿੰਘ ਵਾਲਾ ਵਿਖੇ ਛੱਬੀ, ਸਤਾਈ, ਅਠਾਈ ਦਸੰਬਰ ਤਿੰਨ ਰੋਜ਼ਾ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਅਤੇ ਅਠਾਈ ਦਸੰਬਰ ਨੂੰ ਕਰਵਾਏ ਜਾਣ ਵਾਲੇ ਦਸਤਾਰ ਬੰਨ੍ਹਣ ਦੇ ਮੁਕਾਬਲੇ। ਇਸ ਮੌਕੇ ਤੇ ਨੌਜਵਾਨ ਭਾਰਤ ਸਭਾ ਦੇ ਸੂਬਾ ਵਿੱਤ ਸਕੱਤਰ ਨੌ ਨਿਹਾਲ ਸਿੰਘ ਨੇ ਨੌਜਵਾਨ ਭਾਰਤ ਸਭਾ ਦੇ ਸੂਬਾ ਪੱਧਰੀ ਸੱਦੇ ਨੂੰ ਲਾਗੂ ਕਰਨ ਲਈ ਤੈਅ ਕੀਤਾ ਗਿਆ। ਵੀਹ ਦਸੰਬਰ ਤੋਂ ਤੀਹ ਦਸੰਬਰ ਤੱਕ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ਼ਹੀਦੀ ਹਫ਼ਤਾ ਮਨਾਇਆ ਜਾਵੇਗਾ। ਪਿੰਡ ਵਿੱਚ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦਿਆਂ ਸੈਮੀਨਾਰ ਕਰਵਾਏ ਜਾਣਗੇ, ਨੌਜਵਾਨਾਂ ਦੇ ਦਸਤਾਰ ਬੰਨ੍ਹਣ ਦੇ ਮੁਕਾਬਲੇ ਕਰਵਾਏ ਜਾਣਗੇ ਅਤੇ ਸਿੱਖ ਇਤਿਹਾਸ ਬਾਰੇ ਨੌਜਵਾਨਾਂ ਨਾਲ ਵਿਚਾਰ ਚਰਚਾ ਕੀਤਾ ਜਾਵੇਗੀ। ਜ਼ਿਲ੍ਹਾ ਫਰੀਦਕੋਟ ਦੇ ਪਿੰਡ ਦੀਪ ਸਿੰਘ ਵਾਲੇ ਤੋਂ ਪੱਤਰਕਾਰ ਸੁਖਜਿੰਦਰ ਸਿੰਘ ਅਤੇ ਕੁਲਦੀਪ ਸਿੰਘ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਹੜਾ ਕੰਪੀਟੀਸ਼ਨ ਕਰਾ ਰਹੇ ਬੱਚਿਆਂ ਦਾ, ਅ, ਕਿਹੜੀ ਤਰੀਕ ਨੂੰ ਤੇ ਕਿ- ਕਿਹੜੀ ਜਗ੍ਹਾ ਕਰਵਾ ਰਹੇ ਹੋ?
ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਤਿੰਨ ਰੋਜ਼ਾ ਜਿਹੜਾ ਕ੍ਰਿਕਟ ਟੂਰਨਾਮੈਂਟ ਕਰਵਾ ਰਹੇ ਹਾਂ ਪਿੰਡ ਦੀਪ ਸਿੰਘ ਵਾਲਾ ਦੇ ਵਿੱਚ, ਜਿਹਦੇ ਵਿੱਚ ਅਠਤਾਲੀ ਦੇ ਕਰੀਬ ਟੀਮਾਂ ਜਿਹੜੀਆਂ ਉਹ ਹਿੱਸਾ ਲੈਣਗੀਆਂ ਤੇ ਅਠਾਈ ਤਰੀਕ ਤੱਕ ਜਿਹੜਾ ਕ੍ਰਿਕਟ ਦਾ ਟੂਰਨਾਮੈਂਟ ਚੱਲੂਗਾ। ਅਠਾਈ ਤਰੀਕ ਨੂੰ ਹੀ ਫਾਈਨਲ ਜਿਸ ਦਿਨ ਮੁਕਾਬਲਾ ਹੋਊਗਾ ਕ੍ਰਿਕਟ ਦਾ, ਉਸੇ ਦਿਨ ਹੀ ਜਿਹੜੇ ਬੱਚਿਆਂ ਦਾ ਦਸਤਾਰ ਬੰਨ੍ਹਣ ਦਾ ਜਿਹੜਾ ਮੁਕਾਬਲਾ ਵੀ ਕਰਵਾ ਰਹੇ ਹਾਂ। ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਇਸ ਪ੍ਰੋਗਰਾਮ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰੋ, ਤਾਂ ਜੋ ਨੌਜਵਾਨ ਖਿਡਾਰੀ ਵੀਰ ਜਿਹੜੇ ਹੋਣਗੇ ਉਹਨਾਂ ਨੂੰ ਹੋਰ ਵੀ ਜਿਹੜਾ ਹੌਸਲਾ ਮਿਲ ਸਕੇ ਲੋਕਾਂ ਤੋਂ ਤੇ ਅੱਗੇ ਵੀ ਉਹ ਭਵਿੱਖ ਦੇ ਵਿੱਚ ਜਿਹੜਾ ਇਸੇ ਤਰ੍ਹਾਂ ਗੇਮਾਂ ਦੇ ਨਾਲ ਜੁੜੇ ਰਹਿਣ। ਕਿਉਂਕਿ ਜੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ, ਤੇ ਫੇਰ ਸਾਨੂੰ ਜਿਹੜਾ ਉਹ ਗਰਾਊਂਡ ਆ ਜਿਹੜੇ ਉਹ ਨੌਜਵਾਨਾਂ ਨਾਲ ਭਰਨੇ ਪੈਣਗੇ। ਇਸੇ ਕਰਕੇ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਵਾਸਤੇ ਜਿਹੜਾ ਇਹ ਟੂਰਨਾਮੈਂਟ ਕਰਵਾ ਰਹੇ ਹਾਂ ਤੇ ਹੋਰ ਵੀ ਪਿੰਡਾਂ ਦੇ ਵਿੱਚ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ, ਜਿੱਥੇ ਜਿੱਥੇ ਸਾਡੀਆਂ ਇਕਾਈਆਂ ਨੇ ਉੱਥੇ ਉੱਥੇ ਹੋਰ ਵੀ ਕਈ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਕੀਤੇ ਜਾ ਰਹੇ ਆ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ। ਤੇ ਦੀਪ ਸਿੰਘ ਵਾਲਾ ਦੇ ਵਿੱਚ ਜਿਹੜਾ ਅਸੀਂ ਕ੍ਰਿਕਟ ਟੂਰਨਾਮੈਂਟ ਤੇ ਪੱਗਾਂ ਬੰਨ੍ਹਣ ਦਾ ਮੁਕਾਬਲਾ ਜਿਹੜਾ ਉਹ ਕਰਵਾ ਰਹੇ ਹਾਂ।
ਜਿਹੜਾ ਟੀਮਾਂ ਦੀ ਕੋਈ ਐਂਟਰੀ ਵਗੈਰਾ ਵੀ ਰੱਖੀ ਗਈ ਹੈ ਕਿ ਨਹੀਂ ਜੀ?
ਬਿਲਕੁਲ ਜੀ, ਐਂਟਰੀ ਰੱਖੀ ਗਈ ਹੈ ਟੀਮਾਂ ਦੀ। ਸੱਤ ਸੌ ਰੁਪਇਆ ਜਿਹੜਾ ਇੱਕ ਟੀਮ ਦੀ ਜਿਹੜੀ ਐਂਟਰੀ ਇੱਥੇ ਰੱਖੀ ਗਈ ਆ ਤੇ ਇੱਕੀ ਹਜ਼ਾਰ ਰੁਪਈਆ ਜਿਹੜਾ ਫਸਟ ਪ੍ਰਾਈਜ਼ ਆ ਤੇ ਗਿਆਰਾਂ ਹਜ਼ਾਰ ਜਿਹੜਾ ਸੈਕਿੰਡ ਪ੍ਰਾਈਜ਼ ਆ ਤੇ ਨਾਲ ਇਕਵੰਜਾ ਇਕਵੰਜਾ ਸੌ ਰੁਪਇਆ ਜਿਹੜਾ ਬੈਸਟ ਬੈਟਸਮੈਨ ਨੂੰ ਤੇ ਬੈਸਟ ਬਾਲਰ ਨੂੰ ਜਿਹੜਾ ਇਕਵੰਜਾ ਇਕਵੰਜਾ ਸੌ ਰੁਪਈਆ ਜਿਹੜਾ ਉਹ ਦਿੱਤਾ ਜਾਊਗਾ।
ਤੇ ਕਿਹੜੀ ਜਗ੍ਹਾ ਮੈਚ ਹੋਊਗਾ ਜੀ, ਕੋਈ ਸਥਾਨ?
ਇਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਿੰਡ ਦੀਪ ਸਿੰਘ ਵਾਲਾ ਦੇ ਵਿੱਚ ਜਿਹੜੇ ਉਹ ਮੈਚ ਕਰਵਾਏ ਜਾਣਗੇ।
ਹਾਂਜੀ ਬਾਈ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰਾਜਪਾਲ ਸਿੰਘ ਜੀ।
ਇੱਕ ਆਪਣੇ ਪਿੰਡ ਦਸਤਾਰ ਮੁਕਾਬਲੇ ਤੇ ਕ੍ਰਿਕਟ ਦਾ ਟੂਰਨਾਮੈਂਟ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਉਹਦੇ ਬਾਰੇ ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਬਹੁਤ ਵਧੀਆ ਉਪਰਾਲਾ ਜੀ। ਨੌਜਵਾਨ ਭਾਰਤ ਸਭਾ ਨੇ ਤੇ ਸਾਡੀ ਕ੍ਰਿਕਟ ਟੀਮ ਨੇ ਬਹੁਤ ਵੱਡਾ ਸਹਾਰਾ ਦਿੱਤਾ ਜੀ ਇਸ ਗੱਲ ਨੂੰ, ਤੇ ਅਸੀਂ ਆਉਂਦੇ ਸਾਲ ਵੀ ਇਹ ਟੂਰਨਾਮੈਂਟ ਪੱਕਾ ਕਰਵਾਉਣਾ ਜੀ। ਫਰਵਰੀ ਦੇ ਵਿੱਚ ਵੀ ਟੂਰਨਾਮੈਂਟ ਕਰਵਾ ਰਹੇ ਹਾਂ ਜੀ ਅਸੀਂ। ਤੇ ਨੌਜਵਾਨ ਜੀ ਪੱਗਾਂ ਬੰਨ੍ਹਣ ਦੇ ਦਸਤਾਰ ਦੇ ਮੁਕਾਬਲੇ ਵੀ ਹੈ ਜੀ।